ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਚਾਰ ਦਿਨਾਂ ਤੋਂ ਦਾਸ ਆਪ ਜੀ ਦੇ ਨਾਲ ਜੀਆਂ ਕਾ ਆਹਾਰ ਜੀ ਵਿਸ਼ੇ ਦੀ ਵਿਚਾਰ ਕਰ ਰਿਹਾ। ਸਤਿਗੁਰੂ ਨੇ ਇਸ ਪੰਕਤੀ ਦੇ ਵਿੱਚ, ਗੁਰਬਾਣੀ ਚ ਪੰਕਤੀ ਹੈ, ਸਾਨੂੰ ਸਮਝਾਇਆ ਕਿ ਅਕਾਲ ਪੁਰਖ ਨੇ ਐਸਾ ਖੇਲ ਬਣਾਇਆ ਕਿ ਜੀ ਜੀ ਨੂੰ ਖਾ ਕੇ ਜ਼ਿੰਦਾ ਰਹਿ ਰਿਹਾ। ਉਹਦਾ ਭੋਜਨ ਜਿਹੜਾ ਜੀ ਬਣਿਆ, ਇੱਕ ਜੀ ਦਾ ਭੋਜਨ ਦੂਸਰਾ ਜੀ ਬਣਿਆ ਹੋਇਆ। ਇਹੋ ਜਿਹਾ ਸਪਸ਼ਟ ਪ੍ਰਮਾਣ ਹੋਣ ਦੇ ਬਾਅਦ ਸਾਡੇ ਵਿੱਚ ਕੋਈ ਵਿਵਾਦ ਨਹੀਂ ਹੋਣਾ ਚਾਹੀਦਾ ਸੀ, ਪਰ ਅੱਜ ਸਿੱਖ ਕੌਮ ਦੇ ਵਿੱਚ ਇੱਕ ਬੜਾ ਵੱਡਾ ਵਿਵਾਦ ਹੈ ਕਿ ਮਾਸ ਖਾਣਾ ਹੈ ਕਿ ਨਹੀਂ ਖਾਣਾ, ਕਿਉਂਕਿ ਉਹ ਜੀ ਖਾ ਰਹੇ ਆ। ਮੈਂ ਤਕਰੀਬਨ ਰੋਜ਼ ਇਹ ਬੇਨਤੀ ਕਰਨਾ ਔਰ ਕਰਦਾ ਰਵਾਂਗਾ। ਮੇਰਾ ਕੋਈ ਮਕਸਦ ਜਿਹੜਾ ਨਹੀਂ ਖਾਂਦਾ ਉਹਨੂੰ ਖਾਣ ਲਈ ਪ੍ਰੇਰਨਾ ਨਹੀਂ, ਤੇ ਜਿਹੜਾ ਖਾਂਦਾ ਉਹਨੂੰ ਛੱਡਣ ਲਈ ਕਹਿਣਾ ਨਹੀਂ। ਮੈਂ ਤਾਂ ਸਿਰਫ ਗੁਰਮਤਿ ਦੇ ਵਿੱਚੋਂ ਜੋ ਸੱਚ ਉੱਘੜ ਕੇ ਆਉਂਦਾ ਉਹ ਆਪ ਜੀ ਅੱਗੇ ਪੇਸ਼ ਕਰਨ ਦੀ ਕੋਸ਼ਿਸ਼ ਕਰਨਾ ਕੋਸ਼ਿਸ਼ ਕਰਨਾ ਤਾਂ ਕਿ ਅਸੀਂ ਕਿਤੇ ਐਸਾ ਨਾ ਹੋਵੇ ਬੇਲੋੜੇ ਵਿਵਾਦ ਦੇ ਵਿੱਚ ਉਲਝ ਰਹੇ ਹੋਈਏ। ਹੁਣ ਇੱਕ ਦਲੀਲ ਦਿੱਤੀ ਜਾਂਦੀ ਹੈ ਜਿਹੜੇ ਮਾਸ ਨਾ ਖਾਣ ਦੀ ਪ੍ਰੋੜਤਾ ਕਰਨ ਵਾਲੇ ਨੇ, ਵਕਾਲਤ ਕਰਨ ਵਾਲੇ ਨੇ, ਉਹਨਾਂ ਵੱਲੋਂ ਕਿ ਜੀ ਇਹ ਰਸ ਹੈ, ਮਾਸ ਜਿਹੜਾ ਰਸ ਹੈ, ਔਰ ਗੁਰਬਾਣੀ ਰਸਾਂ ਚੋਂ ਰਸਾਂ ਦਾ ਤਿਆਗ ਕਰਨ ਦੀ ਗੱਲ ਕਰਦੀ ਹੈ। ਹਾਂ, ਇਹਦੇ 'ਚ ਕੋਈ ਸ਼ੱਕ ਨਹੀਂ, ਰਸ ਹੈ, ਸਵਾਦ ਖਾਣ ਦਾ, ਲੇਕਿਨ ਗੁਰਬਾਣੀ 'ਚ ਇਹ ਤਾਂ ਸਮਝਣ ਦੀ ਕੋਸ਼ਿਸ਼ ਕਰੀਏ ਵੀ ਕੀ ਇਹੀ ਇੱਕ ਰਸ ਹੈ, ਕਿ ਇਸੇ ਇੱਕ ਰਸ ਨੂੰ ਛੱਡਣ ਦੀ ਉਹ ਗੱਲ ਕਰਦੀ ਗੁਰਬਾਣੀ ਵੀ ਇਹ ਰਸ ਭੈੜਾ ਹੈ ਤੇ ਇਹਨੂੰ ਛੱਡ ਦੇ, ਬਾਕੀ ਰਸ ਚੰਗੇ ਨੇ। ਅੱਜ ਅਸੀਂ ਸਮਝਾਂਗੇ ਗੁਰਬਾਣੀ ਰਾਹੀਂ ਇਹ ਕਿ ਸਾਡੇ ਜੀਵਨ ਨੂੰ ਕਿਹੜੇ ਰਸ ਚੰਬੜੇ ਹੋਏ ਨੇ। ਅੱਜ ਦੋ ਪ੍ਰਮਾਣ ਆਪ ਜੀ ਨਾਲ ਸਾਂਝੇ ਕਰਨੇ ਨੇ, ਦੋਨੋਂ ਗੁਰੂ ਨਾਨਕ ਸਾਹਿਬ ਦੇ ਉਚਾਰਨ ਕੀਤੇ ਹੋਏ ਨੇ। ਪਹਿਲਾ ਪ੍ਰਮਾਣ ਜੋ ਗੁਰੂ ਗ੍ਰੰਥ ਸਾਹਿਬ ਜੀ ਦੀ ਰਾਗਾਂ ਵਿੱਚ ਬਾਣੀ ਚੌਦਾਂ ਅੰਕ ਤੋਂ ਸ਼ੁਰੂ ਹੁੰਦੀ ਹੈ ਤੇ ਪੰਦਰਵੇਂ ਅੰਕ ਦੇ ਉੱਤੇ ਸ੍ਰੀ ਰਾਗ ਦੇ ਵਿੱਚ ਸੁਸ਼ੋਭਿਤ ਹੈ, ਗੁਰੂ ਨਾਨਕ ਸਾਹਿਬ ਦਾ ਉਚਾਰਨ ਕੀਤਾ ਸ਼ਬਦ ਹੈ, ਜਿਹਦੇ ਵਿੱਚ ਮੇਰੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਰਸ ਸੋਇਨਾ ਰਸ ਰੂਪਾ ਕਾਮਣ ਰਸ ਪਰਮਲ ਕੀ ਵਾਸ, ਰਸ ਕੋੜੇ ਰਸ ਸੇਜਾ ਮੰਦਰ ਰਸ ਮੀਠਾ ਰਸ ਮਾਸ, ਏਤੇ ਰਸ ਸਰੀਰ ਕੇ ਕਹਿ ਘਟ ਨਾਮ ਨਿਵਾਸ।
ਫਿਰ ਸਤਿਗੁਰੂ ਨੇ ਗਿਣ ਗਿਣ ਕੇ ਕੁਝ ਰਸ ਦੱਸਤੇ ਜਿਹੜੇ ਸਰੀਰ ਨੂੰ ਚੰਬੜੇ ਹੋਏ ਨੇ। ਰਸ ਸੋਇਨਾ, ਸੋਨੇ ਦਾ ਰਸ ਹੈ, ਸੋਹਣੇ ਸੋਹਣੇ ਗਹਿਣੇ ਪਾਵਾਂ। ਔਰ ਸਿਰਫ ਔਰਤਾਂ ਨੂੰ ਨਹੀਂ, ਮਰਦਾਂ ਨੂੰ ਵੀ ਹੈ। ਤੁਸੀਂ ਵੇਖੋ ਮਰਦਾਂ ਦੇ ਵਿੱਚ ਕੜੇ ਪਾਏ ਹੋਣਗੇ, ਅੱਜ ਕੱਲ੍ਹ ਗਲੇ ਦੇ ਵਿੱਚ ਉਹ ਚੀਨੀਆਂ ਜਿਹੀਆਂ ਮੋਟੀਆਂ ਜਿਹੀਆਂ ਪਾਉਣ ਦਾ ਰਿਵਾਜ ਆ ਗਿਆ, ਕਿੰਨੇ ਅੰਗੂਠੀਆਂ ਪਾਈਆਂ ਹੋਣਗੀਆਂ ਕਈ ਤਰ੍ਹਾਂ ਦੀਆਂ। ਰਸ ਰੂਪਾ, ਚਾਂਦੀ ਦਾ ਰਸ, ਕੋਈ ਸੋਨੇ ਵਰਗਾ ਰਸ ਚਾਂਦੀ ਦਾ, ਉਹਦੇ ਨਾਲੋਂ ਥੋੜ੍ਹਾ ਜਿਹਾ ਹਲਕਾ। ਕਾਮਣ, ਸੁੰਦਰ ਇਸਤਰੀ ਦਾ ਰਸ ਹੈ, ਔਰ ਐਸਾ ਰਸ ਹੈ ਕਿ ਜਿਹੜਾ ਫਸਿਆ ਹੋਇਆ ਸਰ ਇਹਨਾਂ ਰਸਾਂ ਵਿੱਚ, ਉਹ ਤਾਂ ਸੋਚਦਾ ਕਿ ਰੋਜ਼ ਇੱਕ ਭੋਗਣ ਨੂੰ ਨਵੀਂ ਇਸਤਰੀ ਮਿਲ ਜਾਏ ਸੁੰਦਰ ਜੀ। ਰਸ ਪਰਮਲ ਕੀ ਵਾਸ, ਆ ਸੈਂਟ ਜਿਹੜੇ ਨੇ ਉਹਨਾਂ ਦੀ ਖੁਸ਼ਬੂ। ਔਰ ਇਹ ਰਸ ਤਾਂ ਜੇ ਇੰਨਾ ਵੱਧ ਗਿਆ, ਸਾਰੇ ਰਸ ਪਿੱਛੇ ਰਹਿ ਗਏ ਨੇ। ਮੈਂ ਤਾਂ ਹੈਰਾਨ ਹੁੰਨਾ, ਸ਼ਾਇਦ ਹੀ ਕੋਈ ਖਾਂਦੇ ਪੀਂਦੇ ਘਰ ਦਾ ਬੱਚਾ ਵੀ ਹੋਵੇ ਜਿਹੜਾ ਇਸ ਰਸ ਦੇ ਵਰਤੋਂ ਨਾ ਕਰ ਰਿਹਾ ਹੋਵੇ, ਸੈਂਟ ਵਗੈਰਾ ਦੀ। ਰਸ ਘੋੜੇ, ਵਧੀਆ ਸਵਾਰੀ ਹੋਵੇ, ਇਹ ਰਸ ਹੈ। ਉਸ ਵੇਲੇ ਦੀ ਵਧੀਆ ਸਵਾਰੀ ਘੋੜਾ ਸੀ, ਸਤਿਗੁਰੂ ਨੇ ਉਹਦਾ ਪ੍ਰਮਾਣ ਦਿੱਤਾ। ਜੇ ਅੱਜ ਦੀ ਗੱਲ ਕਹੀਏ ਤੇ ਵਧੀਆ ਵਧੀਆ ਕਾਰਾਂ, ਉਹੀ ਸਹੂਲਤਾਂ ਦੂਜੀ ਕਾਰ ਦੇ ਵਿੱਚ ਹੋਣ, ਪਰ ਬ੍ਰੈਂਡਡ ਕਾਰ ਜਿਹੜੀ ਹੈ, ਵੱਡੇ ਬ੍ਰੈਂਡ ਦੀ, ਵੱਡੇ ਨਾਮ ਵਾਲੀ ਕਾਰ ਜਿਹੜੀ ਹੈ, ਉਹਦੀ ਕੀਮਤ ਉਨੀ ਵੱਧ ਜਾਂਦੀ ਹੈ। ਕਿਉਂ? ਕਿ ਕੋਈ ਰਸ ਹੈ ਉਹਦਾ ਸਵਾਰੀ ਕਰਨ ਦਾ। ਰਸ ਘੋੜੇ। ਰਸ ਸੇਜਾ ਮੰਦਰ, ਸੋਹਣਾ ਬੈੱਡ ਹੋਵੇ, ਸੋਹਣਾ ਘਰ ਹੋਵੇ, ਮੰਦਰ ਵੱਡਾ ਘਰ ਹੋਵੇ, ਬੜਾ ਕਮਾਲ ਦਾ ਘਰ ਹੋਵੇ, ਤੇ ਉਹਦੇ ਵਿੱਚ ਐ ਕਿਆ ਗੱਦੇਦਾਰ ਸੇਜਾਂ ਵਿਛੀਆਂ ਹੋਣ। ਰਸ ਮਿੱਠਾ, ਮੀਠਾ, ਮਿੱਠਾ ਖਾਣ ਦਾ ਰਸ ਹੈ। ਔਰ ਕੋਈ ਰੋਗ ਦੇ ਡਰ ਤੋਂ ਨਾ ਖਾ ਰਿਹਾ ਹੋਵੇ, ਇਹ ਤਾਂ ਐਡਾ ਰਸ ਹੈ ਕਿ ਹਰ ਇੱਕ ਦਾ ਜੀਅ ਕਰਦਾ ਜਿੰਨਾ ਵੱਧ ਤੋਂ ਵੱਧ ਖਾ ਲਵਾਂ, ਇੰਜੋਏ ਕਰਾਂ ਉਹਨੂੰ। ਜਿਨ੍ਹਾਂ ਨੂੰ ਰੋਗ ਲੱਗ ਜਾਂਦਾ ਨਾ, ਉਹ ਵੀ ਲੁਕ ਲੁਕ ਕੇ ਡਰ ਡਰ ਕੇ ਖਾਣ ਦੀ ਕੋਸ਼ਿਸ਼ ਕਰਦੇ ਨੇ। ਰਸ ਹੈ। ਰਸ ਮਾਸ, ਮਾਸ ਖਾਣ ਦਾ ਰਸ ਹੈ।
ਇਹ ਸਾਰੇ ਰਸ ਨੇ। ਔਰ ਅੱਗੇ ਸਤਿਗੁਰੂ ਨੇ ਜਿਹੜੀ ਗੱਲ ਸਮਝਾਈ ਨਾ, ਇੱਥੇ ਰਸ ਸਰੀਰ ਕੇ, ਸਰੀਰ ਨੂੰ ਇੰਨੇ ਰਸ ਲੱਗੇ ਹੋਏ ਨੇ ਕਿ ਘਟ ਨਾਮ ਨਿਵਾਸ। ਇੱਥੇ ਹੁਣ ਕਈ ਵਾਰੀ ਜਿਹੜਾ ਨਾ ਅਸੀਂ ਅਰਥ ਕਰਦੇ ਥੋੜ੍ਹਾ ਜਿਹਾ ਭੁਲੇਖਾ ਖਾ ਜਾਂਦੇ ਹਾਂ, ਇਹ ਸਰੀਰ ਦੇ ਰਸ ਨੇ, ਲੇਕਿਨ ਮਨ ਤਾਂ ਇਹਨਾਂ ਦਾ ਪ੍ਰਬੰਧ ਕਰਨ ਦੇ ਆਹਰ 'ਚ ਹੀ ਲੱਗਾ ਹੋਇਆ। ਫਿਰ ਉਸ ਮਨ ਦੇ ਵਿੱਚ ਅਕਾਲ ਪੁਰਖ ਦਾ ਨਾਮ ਕਿਵੇਂ ਵਸੇਗਾ? ਉਹ ਤਾਂ ਲੱਗਾ ਹੀ ਇਹਨਾਂ ਰਸਾਂ ਦੇ ਵਿੱਚ ਗਲਤਾਨ ਹੋਇਆ। ਰਸ ਸਰੀਰ ਦੇ ਨੇ। ਅੱਜ ਦਾ ਦੂਸਰਾ ਪ੍ਰਮਾਣ ਫਿਰ ਜੋ ਗੁਰੂ ਨਾਨਕ ਸਾਹਿਬ ਦਾ ਹੀ ਉਚਾਰਨ ਕੀਤਾ ਹੋਇਆ, ਜਿਵੇਂ ਮੈਂ ਆਪ ਜੀ ਨੂੰ ਬੇਨਤੀ ਕੀਤੀ, ਸਤਿਗੁਰੂ ਬਖਸ਼ਿਸ਼ ਕਹਿੰਦੇ ਨੇ, ਕਿਆ ਖਾਧੈ ਕਿਆ ਪੈਧੈ ਹੋਏ, ਚਾ ਮਨ ਨਾਹੀ ਸੱਚਾ ਸੋਏ। ਕਿਆ ਮੇਵਾ ਕਿਆ ਘਿਓ ਗੁੜ ਮਿੱਠਾ, ਕਿਆ ਮੈਦਾ ਕਿਆ ਮਾਸ। ਕਿਆ ਕੱਪੜ ਕਿਆ ਸੇਜ ਸੁਖਾਲੀ, ਕੀ ਸਹਿ ਕੀਜੈ ਭੋਗ ਬਿਲਾਸ। ਕਿਆ ਲਸਕਰ ਕਿਆ ਨੇਬ ਖਵਾਸੀ, ਆਵੈ ਮਹਿਲੀ ਵਾਸ। ਨਾਨਕ ਸੱਚੇ ਨਾਮ ਬਿਨ ਸਭੇ ਟੋਲ ਵਿਨਾਸ਼। ਮੇਰੇ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਸਮਝਾ ਰਹੇ ਨੇ ਕਿਆ ਖਾਧੇ ਕਿਆ ਪੈਦਾ ਹੋਏ। ਅੱਜ ਤਾਂ ਲੱਗੇ ਹੀ ਇਸ ਕੰਮ 'ਚ ਹੋਇਆ, ਦਿਨ ਚੜ੍ਹਦਾ ਤੇ ਇਹੀ ਹੋ ਜਾਂਦਾ, ਅੱਜ ਕੀ ਖਾਣਾ ਹੈ, ਕੀ ਬਣ ਰਿਹਾ ਹੈ, ਆਹ ਬਣਾਓ ਉਹ ਬਣਾਓ। ਫਿਰ ਘਰੋਂ ਬਾਹਰ ਨਿਕਲਣਾ, ਸੋਹਣੇ ਦਾ ਸੋਹਣਾ ਕੱਪੜਾ ਹੋਵੇ, ਲੇਟੈਸਟ ਫੈਸ਼ਨ ਦਾ ਔਰ ਬ੍ਰੈਂਡਡ ਹੋਵੇ, ਔਰ ਸਾਹਮਣੇ ਕਿਤੇ ਲੇਬਲ ਲੱਗਾ ਹੋਵੇ ਬ੍ਰੈਂਡ ਦਾ, ਦੁਨੀਆ ਨੂੰ ਪਤਾ ਲੱਗੇ ਮੈਂ ਇਸ ਬ੍ਰੈਂਡ ਦਾ ਕੱਪੜਾ ਪਾਇਆ ਹੋਇਆ। ਸਤਿਗੁਰੂ ਕਹਿੰਦੇ ਨੇ ਕੀ ਕਰ ਲਏਗਾ ਇਹ ਖਾ ਕੇ ਤੇ ਪਾ ਕੇ, ਕਿਆ ਖਾਧੇ ਕਿਆ ਪੈਦਾ ਹੋਏ। ਜੇ ਅਕਾਲ ਪੁਰਖ ਹਿਰਦੇ 'ਚ ਨਹੀਂ ਵਸਿਆ, ਅਸਲੀ ਤਾਂ ਕੰਮ ਸੀ ਕਿ ਉਸ ਅਕਾਲ ਪੁਰਖ ਨੂੰ ਹਿਰਦੇ 'ਚ ਵਸਾਉਣਾ ਸੀ, ਉਹ ਹੋਇਆ ਨਹੀਂ, ਤੇ ਇਹਨਾਂ ਵਿੱਚ ਹੀ ਗਲਤਾਨ ਹੈ। ਜਾ ਮਨ ਨਹੀਂ ਸਾਚਾ ਸੋਏ। ਕਿੰਨਾ ਰਸਾਂ 'ਚ ਗੁਆਚਾ ਹੋਇਆ ਤੂੰ? ਕਿਆ ਮੈਂ ਮੇਵਾ। ਹੁਣ ਮੇਵਾ ਲਫ਼ਜ਼ ਜਿਹੜਾ ਦੋ ਚੀਜ਼ਾਂ ਲਈ ਵਰਤਿਆ ਜਾਂਦਾ, ਖੋਏ ਵਾਸਤੇ ਵੀ ਵਰਤਿਆ ਜਾਂਦਾ ਹੈ ਤੇ ਆਹ ਜਿਹੜੇ ਡਰਾਈ ਫਰੂਟਸ ਅਸੀਂ ਖਾਂਦੇ ਹਾਂ ਉਹਦੇ ਵਾਸਤੇ ਵੀ ਮੇਵਾ ਵਰ ਲਫ਼ਜ਼ ਵਰਤਿਆ ਜਾਂਦਾ। ਕਿਆ ਮੇਵਾ ਕਿਆ ਘਿਓ ਗੁੜ ਮਿੱਠਾ, ਤਿੰਨ ਚੀਜ਼ਾਂ, ਕਿਆ ਘਿਓ ਦੇਸੀ ਘਿਓ ਦਾ ਰਸ, ਗੁੜ ਮਿੱਠਾ, ਗੁੜ ਵੀ ਮਿੱਠਾ ਤੇ ਹੋਰ ਮਿੱਠੇ ਖਾਣ ਦਾ ਵੀ ਰਸ ਹੈ। ਕਿਆ ਮੈਦਾ ਕਿਆ ਮਾਸ। ਇੱਥੇ ਹੁਣ ਜਿਹੜੀ ਧਿਆਨ ਦੇਣ ਵਾਲੀ ਗੱਲ ਹੈ ਨਾ, ਮੇਵਾ ਘਿਓ ਗੁੜ ਮਿੱਠਾ ਮੈਦਾ, ਇਹਨਾਂ ਦੇ ਵਿੱਚ ਹੀ ਇੱਕ ਰਸ ਜਿਹੜਾ ਉਹਨੂੰ ਮਾਸ ਨੂੰ ਗਿਣਿਆ ਗਿਆ। ਉੱਪਰ ਵੀ ਇਹੀ ਸੀ।
ਉੱਥੇ ਵੀ ਸੋਇਨਾ, ਰੂਪਾ, ਕਾਮਣ, ਪਰਮਲ ਕੀ ਵਾਸ, ਘੋੜੇ, ਰਸ, ਸੇਜਾ, ਮੰਦਰ, ਮਿੱਠਾ ਰਸ, ਮਿੱਠਾ ਰਸ ਮਾਸ, ਉਹੀ ਗੱਲ ਸੀ। ਇੱਥੇ ਵੀ ਉਹੀ ਗੱਲ ਹੈ। ਉਹਨਾਂ ਰਸਾਂ ਦੇ ਵਿੱਚ ਹੀ ਇੱਕ ਰਸ ਇਹ ਵੀ ਹੈ। ਕਿਆ ਕੱਪੜ ਕਿਆ ਸੇਜ ਸੁਖਾਲੀ। ਕਿਆ ਸੋਹਣੇ ਸੋਹਣੇ ਕੱਪੜੇ ਪਾਉਣ ਦੀ, ਬ੍ਰਾਂਡਡ ਕੱਪੜੇ ਪਾਉਣ ਦੀ ਕੋਸ਼ਿਸ਼ ਕਰਨਾ ਹੈ, ਵਧੀਆ ਗੱਦੇਦਾਰ ਬਿਸਤਰ ਹੋਵੇ, ਉਹ 'ਤੇ ਮੈਂ ਫਿਰ ਭੋਗ ਕਰਾਂ, ਭੋਗ ਵਿਲਾਸ ਕਰਾਂ, ਆਹੀ ਤੇਰਾ ਸਵਾਦ ਹੈ ਕੀਜੈ ਭੋਗ ਵਿਲਾਸ। ਕਿਆ ਲਸ਼ਕਰ ਕਿਆ ਖੇ ਨੇਬ ਖਵਾਸੀ। ਤੂੰ ਚਾਹੁੰਦਾ ਬੜਾ ਵੱਡਾ ਮੈਂ ਬਾਦਸ਼ਾਹ ਬਣ ਜਾਵਾਂ, ਫੌਜਾਂ ਹੋਣ ਮੇਰੇ ਥੱਲੇ ਕੰਮ ਕਰਨ ਵਾਲੀਆਂ, ਜਾਂ ਅੱਜ ਦੇ ਸਮੇਂ ਦੇ ਵਿੱਚ ਕਹੋ ਬੜੀ ਵੱਡੀ ਫੈਕਟਰੀ ਲਾਈ ਹੋਵੇ, ਬੜੇ ਮੁਲਾਜ਼ਮ ਮੇਰੇ ਥੱਲੇ ਕੰਮ ਕਰਦੇ ਹੋਣ। ਇੱਥੇ ਵੈਸੇ ਹਾਲੇ ਕਿ ਗੱਲ ਲਸ਼ਕਰ ਜਿਹੜਾ ਇਹ ਫੌਜ ਨਾਲ ਸੰਬੰਧਿਤ ਹੈ, ਤੇ ਬੜਾ ਵੱਡਾ ਨਵਾਬ ਬਣ ਜਾਵਾਂ, ਬਾਦਸ਼ਾਹ ਬਣ ਜਾਵਾਂ, ਕਿਆ ਨੇਬ ਖਵਾਸੀ। ਆਵੇ ਮਹਿਲੀ ਵਾਸ, ਵੱਡਾ ਸਾਰਾ ਮਹਿਲ ਹੋਵੇ ਜਿਹਦੇ ਵਿੱਚ ਰਹਿੰਦਾ ਹੋਵਾਂ। ਆਹ ਸਾਰੇ ਹੀ ਰਸ ਨੇ ਨਾ ਜਿਨ੍ਹਾਂ ਦੀ ਗੱਲ ਕਰ ਰਹੇ ਨੇ ਸਤਿਗੁਰੂ, ਇਹ ਸਾਰੇ ਰਸ ਹੀ ਲੱਗੇ ਹੋਏ ਨੇ ਸਾਨੂੰ। ਉਹਨਾਂ ਦੇ ਵਿੱਚੋਂ ਇੱਕ ਰਸ ਜਿਹੜਾ ਮਾਸ ਵੀ ਹੈ। ਔਰ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਨਾਨਕ ਸੱਚੇ ਨਾਮ ਬਿਨ ਸਭੇ ਢੋਲ ਵਿਨਾਸ਼। ਆਹ ਸਾਰੇ ਰਸਾਂ ਦੇ ਵਿੱਚ ਹੀ ਗੁਲਤਾਨ ਹੋਇਆ ਹੋਇਆ। ਜੇ ਅਕਾਲ ਪੁਰਖ ਦਾ ਨਾਮ ਹਿਰਦੇ 'ਚ ਨਹੀਂ ਵਸਿਆ ਤੇ ਇਹ ਸਮਝ ਲੈ ਇਹ ਤੇ ਸਾਰੇ ਨਾਸ਼ਵੰਤ ਨੇ, ਇਹਨਾਂ ਨੇ ਤਾਂ ਖਤਮ ਹੋ ਜਾਣਾ ਹੈ। ਇਹ ਤਾਂ ਕੋਈ ਵੀ ਥਿਰ ਰਹਿਣ ਵਾਲਾ ਨਹੀਂ, ਜਿਹਨੇ ਥਿਰ ਰਹਿਣਾ ਉਹ ਅਕਾਲ ਪੁਰਖ ਦਾ ਨਾਮ ਹੈ ਤੂੰ ਹਿਰਦੇ 'ਚ ਵਸਾਇਆ ਨਹੀਂ। ਪਰ ਅੱਜ ਦੇ ਵਿਸ਼ੇ ਨਾਲ ਜਿਹੜੀ ਸੰਬੰਧਿਤ ਗੱਲ ਹੈ, ਹੋਰ ਇੰਨੇ ਰਸਾਂ ਨੂੰ ਗਿਣ ਕੇ ਸਤਿਗੁਰੂ ਉਹਨਾਂ ਵਿੱਚ ਇੱਕ ਰਸ ਮਾਸ ਦੀ ਵੀ ਗੱਲ ਕਰ ਰਹੇ ਨੇ। ਸਿਰਫ ਇੱਕ ਮਾਸ ਹੀ ਰਸ ਨਹੀਂ, ਔਰ ਸਾਰੇ ਰਸ ਚੰਬੜੇ ਹੋਏ ਨੇ ਸਾਨੂੰ। ਅੱਜ ਆਪਾਂ ਵਿਸ਼ੇ ਨੂੰ ਜਾਰੀ ਰੱਖਾਂਗੇ। ਅੱਜ ਬਸ ਇਤਨੇ ਇੱਕ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।